ਮੰਟੂ ਹੋਰਾਂ ਜੀ, ਉਹ ਵੀ ਲਾਂਭਾ ਲਾ ਰਹੇ, ਉਹ ਪੈਸੇ ਸਿਰ ਤੇ ਛਾਲਾਂ ਮਾਰਦਾ ਫਿਰਦਾ ਰਮਿੰਦਰ ਆਵਲਾ ਜੀ।
ਉਹ ਤਾਂ ਰਿੰਕੂ ਆ, ਜਲੰਧਰ ਵਾਲਾ ਰਿੰਕੂ ਵਰਗਾ, ਉਹ ਪਤਾ ਹੀ ਨਹੀਂ ਕਿੱਥੇ ਜਾਣਾ ਕਿੱਥੇ।
ਬਾਕੀ ਉਹਦਾ ਬਾਈ ਪਤਾ ਨਹੀਂ, ਕੋਈ ਦੀਨ ਨਹੀਂ ਉਹਦਾ, ਕੋਈ ਮਜ਼ਹਬ ਨਹੀਂਗਾ। ਚਲੋ ਜੇ ਆ ਗਿਆ, ਪੈਸੇ ਲੈ ਲਿਓ ਉਹਦੇ ਤੋਂ, ਠੀਕ ਹੈ ਨਾ, ਪਰ ਵੋਟ ਸ਼੍ਰੋਮਣੀ ਅਕਾਲੀ ਦਲ ਨੂੰ ਪਾ ਦਿਓ। ਉਹਦਾ ਲੁੱਟਣ ਦਾ ਨਹੀਂ ਉਹ ਪਿਆ, ਕਿਉਂਕਿ ਉਹਦਾ ਨਾਂ ਪਹਿਲਾਂ ਕਾਂਗਰਸ ਸੀਗਾ, ਐਮਐਲਏ ਬਣਿਆ, ਉੱਥੋਂ ਭੱਜਿਆ ਜਲਾਲਾਬਾਦ ਤੋਂ, ਸਰਦਾਰ ਸੁਖਬੀਰ ਸਿੰਘ ਬਾਦਲ ਤੋਂ ਡਰ ਕੇ ਭੱਜ ਗਿਆ। ਫੇਰ ਕਹਿੰਦਾ ਮੈਂ ਸ਼੍ਰੋਮਣੀ ਅਕਾਲੀ ਦਲ ਚ ਆਉਣਾ ਹੈ। ਫੇਰ ਕਹਿੰਦਾ ਮੈਂ ਆਮ ਆਦਮੀਆਂ ਨੂੰ ਮਿਲ ਕੇ ਆਇਆ, ਟੋਪੀ ਵਾਲਿਆਂ ਨੂੰ। ਉਹ ਹੁਣ ਕਹਿੰਦਾ ਮੈਂ ਮਹੀਨਾ ਕੁ ਹੋ ਗਿਆ, ਮੈਂ ਬੀਜੇਪੀ ਅੱਜ ਜੁਆਇਨ ਕਰਦਾ, ਕੱਲ ਜੁਆਇਨ ਕਰਦਾ, ਅੱਜ ਕਰਦਾ। ਪਰ ਮੈਨੂੰ ਲੱਗਦਾ ਉਹ ਆਂਦੇ ਮੈਂ ਧੋਬੀ ਦਾ ਕੁੱਤਾ ਨਾ ਘਰ ਘਰ ਦਾ ਨਾ ਘਰ ਦਾ। ਉਹ ਹੋਣੀ ਉਹਦੇ ਨਾਲ ਉਹਨੂੰ ਪਤਾ ਕਿਸੇ ਜੇ ਕਿਤੇ ਭੁੱਲ ਭੁਲੇਖੇ ਆ ਜੇ, ਬਸ ਉਹਨੇ ਪੈਸੇ ਸਿਰ ਤੇ ਭੱਜਣਾ ਤੇ ਮੈਂ ਬਾਈ ਆਪਦੇ ਵਰਕਰਾਂ ਸਿਰ ਤੇ ਭੱਜਣਾ।
ਬੋਲੇ ਸੋ ਨਿਹਾਲ।